ਅੰਬਰ ਵੇਲ ਲੱਭੀ ਆ ਬੜੀ ਮੁਸ਼ਕਿਲਨਾਲ। ਸਾਡੇ ਕਿਸੇ ਰਿਸ਼ਤੇਦਾਰ ਨੇ ਮੰਗਾਈ ਸੀਗੀ ਤੇ ਉਹ ਕਹਿੰਦਾ ਬਈ ਜਿੱਥੇ ਵੀ ਹੋਵੇ, ਜਿੱਧਰ ਵੀ ਜਾਂਦੇ ਸੀ ਨਿਗਾਹ ਰੱਖਦੇ ਸੀ, ਜਿੱਧਰ ਵੀ ਜਾਂਦੇ ਸੀ ਨਿਗਾਹ ਰੱਖਦੇ ਸੀਗੇ। ਤੇ ਆਹ ਮਸਾਂ ਮਿਲੀ ਅੱਜ ਇੱਥੇ, ਹੈਂ। ਤੇ ਹੁਣ ਤੋੜ ਕੇ ਜਾਣੀ ਆ। ਤੇ ਜੇ ਤੁਹਾਡੀ ਨਿਗਾਹ ਦੇ ਵਿੱਚ ਕਿਤੇ ਵੀ ਹੋਵੇ, ਦੱਸ ਦਿਆ ਕਰੋ। ਬਹੁਤ ਵਧੀਆ ਦਵਾਈ ਬਣਦੀ ਆ ਕੋਈ, ਉਹ ਵੀ ਤੁਹਾਨੂੰ ਦੱਸਾਂਗੇ ਕਾਹਦੀ ਬਣਦੀ, ਕਿਵੇਂ ਬਣਦੀ ਆ। ਤੇ ਹੁਣ ਆਪਾਂ ਤੋੜ ਕੇ, ਕਹਿੰਦੇ ਇਹਨੂੰ ਪੱਤਾ ਪੁੱਤਾ ਨਹੀਂ ਹੁੰਦਾ ਆਂਹਦੇ, ਤੇ ਅਖੇ ਨਿਊਡਲ ਵਰਗੀ ਹੁੰਦੀ। ਮੈਂ ਵੇਖ ਲਈ, ਕਹਿੰਦੇ ਬਈ ਇਹੀ ਆ। ਮੈਂ ਪੁੱਛਿਆ, ਕਹਿੰਦੇ ਹਾਂ ਬਈ ਇਹੀ ਆ। ਤੇ ਦੱਸ ਦਿਓ ਬਈ ਕਮੈਂਟਾਂ ਦੇ ਵਿੱਚ, ਖਾਸ ਕਰਕੇ ਮੋਗੇ ਵਾਲੇ ਵੀ, ਕਿਤੇ ਵੀ ਹੋਵੇ ਤੁਹਾਡੀ ਨਿਗਾਹ ਦੇ ਵਿੱਚ, ਬਹੁਤ ਵਧੀਆ ਚੀਜ਼ ਹੈ ਇੱਕ ਇਹ ਅੰਬਰ ਵੇਲ। ਤੇ ਜਦੋਂ ਸਾਡੇ ਰਿਸ਼ਤੇਦਾਰ ਨੇ ਮੰਗਾਈ, ਮੈਂ ਕਿਹਾ ਸਾਡੇ ਤਾਂ ਵਾਧੂ ਆ, ਤੇ ਉਹ ਸੀਗੀ ਗਲੋ, ਮੈਨੂੰ ਨਹੀਂ ਸੀ ਪਤਾ। ਮੈਂ ਕਿਹਾ ਸਾਡੇ ਤਾਂ ਵਾਧੂ, ਉਹ ਕਹਿੰਦਾ ਸਾਡੇ ਤਾਂ ਮਿਲਦੀ ਨਹੀਂ। ਤੇ ਉਹ ਕਹਿੰਦਾ ਬਈ ਗਲੋ ਆ, ਗਲੋ ਤਾਂ ਮਿਲ ਜਾਂਦੀ ਆ, ਥੋੜ੍ਹੀ ਘੱਟ ਮਿਲਦੀ, ਬੇਰੀ ਦੇ ਉੱਤੇ ਹੁੰਦੀ ਆ, ਐਂ ਵਿਛੀ ਨਿਊਡਲ ਵਰਗੀ ਆਹਾ। ਮੈਂ ਕਿਹਾ ਠੀਕ ਆ। ਤੇ ਇਹ ਸਾਨੂੰ ਮਿਲ ਗਈ ਆ। ਇੱਕੋ ਦਰਖਤ ਆ, ਉਹ ਪਰੇ ਤੱਕ ਬੇਰੀਆਂ ਹੀ ਬੇਰੀਆਂ, ਮਲਾ ਮਲੇ ਜਿੰਨੇ ਵੀ ਆ ਸਾਰੇ ਪਰੇ ਤੱਕ। ਇੱਧਰ ਵੀ ਵਿਖਾਈਂ ਬਈ। ਤੇ ਪਰ ਇਹ ਮਸਾਂ ਮਿਲੀ ਆ, ਤੇ ਲਾਹੁਣੀ ਵੀ ਔਖੀ ਆ, ਜਗ੍ਹਾ ਵੀ ਕਸੂਤੀ ਆ, ਠੀਕ ਆ। ਤੇ ਬੰਦਾ ਸਾਡਾ ਖੁਸ਼ ਹੋ ਜਾਊਗਾ ਜਿਹਨੇ ਮੰਗਾਈ ਆ, ਕਿਉਂ ਉਹ ਲੱਭਦਾ ਫਿਰਦਾ ਸੀ ਅੱਗੇ ਨੂੰ, ਮਸਾਂ ਮਿਲੀ। ਉਹ ਇੱਕ ਹੋਰ ਚੀਜ਼ ਲੱਭੀ, ਬੱਲੇ, ਆਵੇ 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 ਆਵੇ, ਕੰਮ ਦੀ ਚੀਜ਼ ਤੁਹਾਨੂੰ ਵਿਖਾਵਾਂ ਬਾਈ, ਕੈਮਰਾਮੈਨ ਨੇ ਮੇਰੇ ਨੇ ਹੋ ਸਕਦਾ। ਆਹ ਪਤਾ ਕੀ ਆ? ਵਿਖਾਈਂ ਮਾੜਾ ਨੇੜਿਓਂ ਬਾਈ। ਆਹ ਕੀ ਆ ਪਤਾ? ਜਿਹਨੂੰ ਪਤਾ ਵਾ ਜਰੂਰ ਦੱਸਿਓ। ਇਹ ਹੈਗਾ ਰੇਸ਼ਮ ਦੇ ਕੀੜੇ ਦਾ, ਜੇ ਮੈਂ ਗਲਤ ਨਾ ਹੋਵਾਂ ਤਾਂ। ਆਹ ਜੁਗਾੜ ਜਿਹੜਾ ਰੇਸ਼ਮ ਦਾ ਕੀੜਾ ਨਹੀਂ ਬਣਾਉਂਦਾ, ਉੱਨ ਜਿਹੀ, ਉੱਨ ਨਿਕਲਦੀ ਜਿਹਦੇ ਚੋਂ, ਪੜ੍ਹਦੇ ਹੁੰਦੇ ਸੀ ਨਿੱਕੇ ਹੁੰਦੇ, ਉਹ ਆ ਇਹ। ਜਿਹਨੂੰ ਖੋਲ੍ਹ ਕੇ ਵੇਖਾਂਗੇ, ਵਿੱਚ ਸੁੰਡ ਜਿਹਾ ਨਿਕਲੂਗਾ ਇੱਕ, ਜਿਹਨੂੰ ਰੇਸ਼ਮ ਦਾ ਕੀੜਾ ਆਂਹਦੇ ਹੁੰਦੇ ਸੀਗੇ ਨਿੱਕੇ ਹੁੰਦੇ, ਤੇ ਹੁਣ ਵੀ ਹੁੰਦਾ ਰੇਸ਼ਮ ਦਾ ਕੀੜਾ ਹੀ ਆਂਹਦੇ ਆ। ਤੇ ਪਰ ਹੁਣ ਮੋਬਾਈਲਾਂ 'ਚ ਧਿਆਨ ਆ, ਹੁਣ ਪਤਾ ਨਹੀਂ ਉਹ ਗੱਲਾਂ ਦਾ ਸਾਨੂੰ। ਉਦੋਂ ਹੀ ਪੜ੍ਹਦੇ ਹੁੰਦੇ ਸੀਗੇ ਸਾਰੇ ਹੀ, ਜਿੰਨੇ ਵੀ ਆ ਮੋਬਾਈਲਾਂ 'ਚ ਵੜੇ। ਤੇ ਲਾਹੁਣੀ ਔਖੀ ਆ, ਲੋਕੇਸ਼ਨ ਉਹਨੂੰ ਸੈਂਡ ਕਰ ਦਿੰਦੇ ਆ ਹੁਣ, ਉਹਨੂੰ ਕਹਾਂਗੇ ਬਈ ਇੱਥੋਂ ਲੈ ਜਾ। ਤੇ ਬਾਈ ਬਣ ਕੇ ਜਦੋਂ ਕਿਸੇ ਦੇ ਨਿਗਾਹ 'ਚ ਹੋਵੇ ਨਾ, ਖਾਸ ਕਰਕੇ ਮੋਗੇ ਏਰੀਏ 'ਚ ਕਿਤੇ ਵੀ ਤੁਹਾਡੀ ਨਿਗਾਹ 'ਚ ਇਹ ਹੈਗੀ ਆ, ਨਿਊਡਲ ਵਰਗੀ ਹੁੰਦੀ ਆ, ਇਹ ਪੱਤਾ ਨਹੀਂ ਹੁੰਦਾ ਇਹਨੂੰ ਕੋਈ, ਤੇ ਜਰੂਰ ਦੱਸਿਓ ਯਾਰ, ਇਹਦੀ ਲੋੜ ਬਹੁਤ ਆ ਸਾਨੂੰ। ਠੀਕ ਆ, ਧੰਨਵਾਦ ਬਾਈ।